ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਅੱਜ ਆਪਾਂ ਉਸਤਾਦ ਸਰਦਾਰ ਮਨਜੀਤ ਸਿੰਘ ਜੀ ਔਜਲਾ ਉਸਤਾਦ ਜੀ ਹੁਣਾਂ ਦੇ ਗ੍ਰਹਿ ਵਿਖੇ ਪਹੁੰਚੇ ਆ ਜੀ, ਜੋ ਕਿ ਇੱਕ ਸੱਦੇ ਤੇ ਹੀ ਉਹਨਾਂ ਦੇ ਆਪਣੇ ਸਾਰੇ ਕਬੂਤਰਬਾਜ਼ ਵੀਰ, ਕਬੂਤਰਬਾਜ਼ ਖਿਡਾਰੀ, ਠੀਕ ਹੈ ਜੀ, ਆਪਣੇ ਸੀਨੀਅਰ ਉਸਤਾਦ ਸਾਹਿਬਾਨ, ਖਲੀਫੇ ਵੀਰ, ਸ਼ਾਗਿਰਦ, ਠੀਕ ਹੈ ਜੀ, ਇੱਕ ਬੋਲ ਤੇ ਪਹੁੰਚੇ ਨੇ। ਤੇ ਇੱਧਰ ਆਪਣੇ ਸਾਰੇ ਬੈਠੇ ਹੋਏ, ਆਏ ਹੋਏ ਸੰਜੋਗੀ ਸਾਹਿਬਾਨ, ਠੀਕ ਹੈ ਜੀ, ਉਹ ਵੀ ਆਪਣੇ ਨਾਲ ਨੇ ਸਾਰੇ। ਆ ਲੋ ਜੀ, ਇੱਧਰ ਆਪਣੇ ਅਮਨ ਵੀਰ ਜੀ ਹੁਣੀ ਬਟਾਲੇ ਤੋਂ, ਇੱਧਰ ਅੰਮ੍ਰਿਤਸਰ ਤੋਂ, ਇੱਧਰ ਲਾਟੀ ਉਸਤਾਦ ਜੀ ਹੁਣੀ, ਆਪਣੇ ਸੰਜੂ ਉਸਤਾਦ ਜੀ ਹੁਣੀ, ਠੀਕ ਹੈ ਜੀ। ਇੱਧਰ ਆਏ ਹੋਏ ਹੋਰ ਆਪਣੇ ਮਹਿਮਾਨ ਜੀ, ਇੱਧਰ ਸ਼ਾਨ ਵੀਰ, ਐਸ਼ ਵੀਰ, ਬੋਵੀ ਉਸਤਾਦ ਜੀ, ਕੌਂਸਲਰ ਸਾਹਿਬ, ਠੀਕ ਹੈ ਜੀ। ਇੱਧਰ ਆਪਣੇ ਡਿਸਕੋ ਉਸਤਾਦ ਜੀ ਹੁਣੀ, ਆਪਣੇ ਵੱਡੇ ਬ੍ਰਦਰ ਨੇ, ਠੀਕ ਹੈ ਜੀ। ਇੱਧਰ ਚੇਅਰਮੈਨ ਸਾਹਿਬ, ਬੱਬੂ ਚੇਅਰਮੈਨ ਸਾਹਿਬ ਜੀ, ਉਸਤਾਦ ਜੀ ਹੁਣੀ, ਨਾਲ ਆਪਣੇ ਝਣਕੇ ਉਸਤਾਦ ਜੀ ਹੁਣੀ, ਠੀਕ ਹੈ ਜੀ। ਇੱਧਰ ਸਰਦਾਰ ਕੁਲਤਾਰ ਸਿੰਘ ਜੀ, ਬਾਜਵਾ ਗੈਸ ਏਜੰਸੀ ਵਾਲੇ ਵੱਡੇ ਉਸਤਾਦ ਜੀ ਹੁਣੀ, ਇੱਧਰ ਨੋਨੇ ਉਸਤਾਦ ਜੀ ਹੁਣੀ, ਠੀਕ ਹੈ ਜੀ। ਨਾਲ ਗੁਰਪ੍ਰੀਤ ਵੀਰ ਜੀ ਹੁਣੀ ਭਲੇ ਪਿੰਡ ਤੋਂ, ਨਾਲ ਆਪਣੇ ਵੱਡੇ ਵੀਰ ਜੀ ਹੁਣੀ, ਵੱਡੇ ਭਾਜੀ ਹੁਣੀ, ਨਾਲ ਆਪਣੇ DSP ਸਾਹਿਬ ਉਸਤਾਦ ਜੀ ਹੁਣੀ, ਠੀਕ ਹੈ ਜੀ, ਕੁੱਕੜ ਵਾਲੀ ਛੱਤ ਤੋਂ ਜੀ, ਨਾਲ ਵੱਡੇ ਉਸਤਾਦ ਜੀ ਸਰਦਾਰ ਮਨਜੀਤ ਸਿੰਘ ਜੀ, ਬੋਬੀ ਸੱਪਾਂ ਵਾਲੇ ਉਸਤਾਦ ਜੀ ਹੁਣੀ, ਠੀਕ ਹੈ ਜੀ। ਇਹ ਆਪਣੇ ਕਮਲ ਭਾਈ, ਇਹ ਆਪਣੇ ਕਮਲ ਭਾਈ ਯੂਟਿਊਬਰ ਸਾਹਿਬ ਆਪਣੇ ਦਿੱਲੀ ਤੋਂ, ਤੇ ਨਾਲ ਆਪਣੇ ਸਾਰੇ ਵੀਰ ਪਹੁੰਚੇ ਹੋਏ, ਠੀਕ ਹੈ ਜੀ।
ਹਾਂਜੀ।
ਨਾਲ ਆਪਣੇ ਸ਼ਹਿਰੀ ਪ੍ਰਧਾਨ ਜੀ ਸੋਨੂ ਪਹਿਲਵਾਨ ਜੀ ਹੁਣੀ, ਨਾਲ ਆਏ ਹੋਏ ਸਾਰੇ ਸੱਜਣ। ਇਹ ਆਪਣੇ ਮਨਜੀਤ ਉਸਤਾਦ ਜੀ ਹੁਣੀ, ਠੀਕ ਹੈ ਜੀ। ਇਹ ਵੱਡੇ ਉਸਤਾਦ ਜੀ ਉਸਤਾਦ ਕਪਲ ਕੌਸ਼ਲ ਜੀ ਹੁਣੀ, ਠੀਕ ਹੈ ਜੀ, ਉਹ ਵੀ ਪਹੁੰਚ ਚੁੱਕੇ ਨੇ। ਤੇ ਹਾਂਜੀ, ਤੇ ਚਾਚਾ ਜੀ ਹੁਣੀ, ਠੀਕ ਹੈ ਜੀ। ਇਹ ਸਾਰੇ ਵੀਰ ਜੀ ਹੁਣੀ ਆਏ, ਠੀਕ ਹੈ ਜੀ। ਇਹ ਵੀ ਆਪਣੇ ਵੀਰ ਜੀ ਹੁਣੀ ਜੰਮੂ ਤੋਂ, ਠੀਕ ਹੈ ਜੀ।
ਜੰਮੂ ਤੋਂ ਵੀ ਆ, ਗੁਰਦਾਸਪੁਰ ਤੋਂ ਵੀ ਆਉਂਦੇ ਥੋੜੇ ਜਿਹੇ ਅੱਗੇ। ਇੱਧਰ ਗੁਰਦਾਸਪੁਰ ਵਾਲੀ ਸਾਈਡ ਆਓ ਅੱਗੇ ਭਾਈ।
ਇਹ ਗੁਰਦਾਸਪੁਰ ਤੋਂ ਵੀਰ ਜੀ ਹੁਣੀ, ਨਾਂ ਦੱਸੋ ਜੀ ਵੀਰ ਜੀ ਹੁਣਾਂ ਦਾ।
ਭਾਈ,
ਹਾਂਜੀ ਭਾਈ।
ਮੈਂ ਜੰਮੂ ਤੋਂ ਵਿਨੂ ਜੀ।
ਠੀਕ ਹੈ ਜੀ।
ਜੰਮੂ ਤੋਂ ਸੁੱਖਾ ਜੀ।
ਲੋ ਜੀ।
ਮੈਂ ਅੰਮ੍ਰਿਤਸਰ ਜ਼ਿਲ੍ਹਾ ਤੇ ਤਹਿਸੀਲ ਬਾਬਾ ਬਕਾਲਾ ਤੋਂ ਉਸਤਾਦ ਸਾਂਬਾ।
ਠੀਕ ਹੈ ਜੀ।
ਲੋਕਲ ਨਕੋਦਰ ਤੋਂ।
ਇਹ ਠੀਕ ਹੈ ਜੀ।
ਬਾਬਾ ਬਕਾਲਾ ਸਾਹਿਬ ਜੀ, ਅੰਮ੍ਰਿਤਸਰ ਦੇ।
ਇਹ ਠੀਕ ਹੈ ਜੀ।
ਬਾਗਾ ਜੱਟ ਜੰਮੂ ਤੋਂ।
ਭੰਡ ਸਿੰਘ ਤੋਂ, ਪਿੰਡ ਤੋਂ।
ਹਾਂਜੀ ਵੀਰ ਜੀ।
ਜੀ ਵੀਰ।
ਕਿਹੜੀ ਜਗ੍ਹਾ ਤੋਂ ਵੀਰ ਜੀ?
ਜੰਮੂ ਦਾ ਆਪਣੇ। ਜੰਮੂ।
ਓਕੇ।
ਜੰਮੂ।
ਉਧਰ ਵੀਰ ਵੀ ਜੰਮੂ ਤੋਂ?
ਲੋ ਜੀ, ਇਹ ਜੰਮੂ ਬੈਲਟ, ਠੀਕ ਹੈ ਜੀ, ਤਕਰੀਬਨ ਸਾਰੀ ਨਾਲ ਮੁਲਾਕਾਤ ਕਰਾਤੀ ਹੈ ਜੀ ਤੇ ਬਾਕੀ ਕੁਛ ਵੀਰ ਆਪਣੇ ਸੇਵਾ 'ਚ ਲੱਗੇ ਹੋਏ ਨੇ, ਠੀਕ ਹੈ ਜੀ। ਆ ਲੋ ਜੀ, ਆਪਣੇ ਵੀਰ ਜੀ ਹੁਣੀ ਜੰਮੂ ਤੋਂ, ਠੀਕ ਹੈ ਜੀ। ਕੀ ਨਾਮ ਉਸਤਾਦ ਜੀ ਆਪਣਾ?
ਸੈਂਡੀ, ਸੈਂਡੀ।
ਸੈਂਡੀ ਭਾਜੀ ਹੁਣੀ, ਠੀਕ ਹੈ ਜੀ। ਸੈਂਡੀ ਭਾਜੀ ਹੁਣਾਂ ਦੇ ਚੈਨਲ ਤੇ ਲਾਈਵ ਚੱਲਦਾ ਪਿਆ ਸੀ ਜੀ ਤੇ ਬਹੁਤ ਲੰਬੀ ਵੀਡੀਓ ਚੱਲੀ ਆ ਲਾਈਵ ਤੇ ਬਾਕੀ ਬਹੁਤ ਗੱਲਾਂ ਬਾਤਾਂ ਹੋਈਆਂ ਨੇ ਸੈਂਡੀ ਉਸਤਾਦ ਜੀ ਹੁਣਾਂ ਦੀ ਵੀਡੀਓ 'ਚ। ਤੇ ਆਪਣਾ ਜਿਹੜਾ ਪੇਜ ਹੈ ਉਹ ਸੈਂਡੀ ਭਾਜੀ ਬੋਲ ਦਿਓ।
ਭਾਜੀ, ਮੇਰਾ ਨਹੀਂ, ਉਹ ਮੇਰੇ ਭਰਾ ਆਪਣਾ ਸਮੀਰ ਭਾਈ ਆ।
ਓਕੇ।
ਉਹਨਾਂ ਦਾ ਪੇਜ ਆ ਇੱਕ ਹੋਰ ਸਵਾਲ, ਜਿਹੜਾ ਆਲ ਜੰਮੂ ਕਮੇਟੀ ਜਿੰਨਾ ਵੀ ਵੀਡੀਓਜ਼ ਵਗੈਰਾ ਉਹ ਸਾਰੇ ਉਸੇ ਚੈਨਲ ਤੇ ਪੈਂਦੀ ਭਾਜੀ।
ਓਕੇ। ਓਕੇ।
ਜੀ ਜੀ ਭਾਜੀ।
ਕੀ ਨਾਮ ਪੇਜ ਦਾ?
ਇੱਕ ਹੋਰ ਸਵਾਲ।
ਇੱਕ ਹੋਰ ਸਵਾਲ।
ਜੀ ਜੀ।
ਠੀਕ ਹੈ ਜੀ, ਨੰਬਰ ਨਾਮ ਦੱਸਤਾ ਹੈ ਤੁਹਾਨੂੰ, YouTube ਤੇ ਪੇਜ ਹੈ ਤੇ ਔਰ ਤੇ ਆਪਣਾ ਜਰੂਰ ਲਾਈਕ ਤੇ ਸਬਸਕ੍ਰਾਈਬ ਸਾਰੇ ਕਰਿਓ ਜੀ, ਜਿਹੜੇ ਆਪਣੇ ਵੀਰ ਨਵੇਂ ਨੇ। ਹਲੋ ਜੀ, ਇੱਧਰ ਵੀ ਜੰਮੂ ਬੈਲਟ, ਠੀਕ ਹੈ ਜੀ। ਭਾਈ ਬੋਲਿਓ ਜੀ ਆਪਣਾ ਨਾਮ ਜੀ।
ਤਜਿੰਦਰ ਸਿੰਘ ਜੀ।
ਇੱਧਰ ਵੀਰ ਜੀ ਹੋਣਾ ਦਾ?
ਤਲਵਿੰਦਰ ਸਿੰਘ ਜੀ।
ਠੀਕ ਹੈ ਜੀ, ਇਹ ਵੀ ਉਸਤਾਦ ਜੀ ਹੋਣੀ ਜੀ।
ਭਰਪੂਰ ਸਿੰਘ ਜੀ। ਕਾਕਾ ਜੱਟ।
ਅੱਗੇ ਵੀ ਮੁਲਾਕਾਤ ਕਰਾਈ ਅੰਦਰ ਵੀ ਜੀ ਵੀਰ ਜੀ ਹੋਣਾ ਨਾਲ।
ਸ਼ਿੰਦਾ ਜੱਟ ਬੜਿਆਲ ਤੋਂ।
ਓਕੇ।
ਮੱਖਣ, ਮੱਖਣ।
ਹਿਮਾਚਲ ਤੋਂ, ਠੀਕ ਹੈ ਜੀ। ਕੀ ਨਾਮ ਵੀਰ ਜੀ?
ਮੱਖਣ, ਮੱਖਣ, ਮੱਖਣ।
ਮੱਖਣ ਵੀਰ ਜੀ ਹਿਮਾਚਲ ਤੋਂ।
ਅਰਜਨ।
ਵੀਰ ਜੀ, ਕੀ ਨਾਮ ਜੀ ਆਪਣਾ ਜੀ? ਦੱਸ ਦਿਓ।
ਸੈਣੀ ਵੀਰੇ।
ਲਓ ਜੀ, ਸੈਣੀ ਵੀਰ, ਇਹ ਸਾਰੇ ਆਪਣੇ ਵੀਰ ਜੀ ਹੋਣੀ, ਠੀਕ ਹੈ ਜੀ। ਇੱਥੇ ਤੇ ਪ੍ਰੋਗਰਾਮ ਚੱਲਦਾ ਪਿਆ ਵਾ ਜੀ ਸਾਰਾ ਆਪਣੇ ਔਜਲਾ ਉਸਤਾਦ ਜੀ ਹੋਣਾ ਦੇ ਘਰ ਗ੍ਰਹਿ ਵਿਖੇ।
ਇਹ ਸਾਡੇ ਫੌਜੀ ਸਾਹਿਬ।
ਇਹ ਆਪਣੇ ਫੌਜੀ ਸਾਹਿਬ, ਠੀਕ ਹੈ ਜੀ, ਮੁਲਾਕਾਤ ਕਰਾਤੀ ਫੌਜੀ ਸਾਹਿਬ ਜੰਮੂ ਤੋਂ, ਠੀਕ ਹੈ ਜੀ।
ਇਹ ਭਾਈ ਆਪਣੇ ਆਲਮੋਸਟ ਕਮੇਟੀ ਮੈਂਬਰ ਆ, ਜੰਮੂ ਜਿਹੜੀ ਜੰਮੂ ਕਮੇਟੀ ਆ, ਇਹ ਸਾਰੇ ਤਕਰੀਬਨ ਉਹਦੇ ਮੈਂਬਰ ਆ। ਆਏ ਉਸਤਾਦ ਹੋਰਾਂ ਨੇ ਸਾਰਿਆਂ ਨੂੰ ਇਨਵਾਈਟ ਕੀਤਾ ਸੀ ਫੰਕਸ਼ਨ ਲਈ।
ਹਾਂਜੀ।
ਤੇ ਜਿਹੜੇ ਜੰਮੂ 'ਚ ਜਿੰਨੀ ਵੀ ਟੂਰਨਾਮੈਂਟ ਉੱਡਦੀਆਂ ਨੇ ਤੇ ਉਸਤਾਦ ਹੋਰਾਂ ਨੂੰ ਆਲ ਜੰਮੂ ਕਮੇਟੀ ਸਪੋਰਟ ਕਰਦੀ ਜੰਮੂ।
ਇਹ ਠੀਕ ਹੋ ਗਿਆ ਜੀ ਸੈਂਡੀ ਭਾਜੀ। ਵੇਖੋ ਕਿੱਡੀ ਸੋਹਣੀ ਗੱਲ ਕਹੀ ਆ ਵੀ ਜੰਮੂ ਕੱਪ ਤੋਂ ਜਿੱਦਾਂ ਕਿ ਸਾਰੇ ਵੀਰ ਆਪਣੇ ਬੈਠੇ ਨੇ, ਕਮੇਟੀ ਮੈਂਬਰ ਬੈਠੇ ਨੇ ਤੇ ਉਹਨਾਂ ਨੂੰ ਸਪੋਰਟ ਕਰਦੇ ਆ ਉਸਤਾਦ ਜੀ ਹੁਣੀ ਵੀ, ਤੇ ਇਧਰੋਂ ਵੀ ਸਪੋਰਟ ਪੂਰੀ ਆ ਜੀ ਸੈਂਡੀ ਉਸਤਾਦ ਜੀ ਹੁਣਾਂ ਨੂੰ ਵੀ, ਠੀਕ ਹੈ ਜੀ।
ਪੂਰੀ ਪੂਰੀ ਆ, ਤੁਸੀਂ ਦੇਖ ਲਓ।
ਤੇ ਸੈਂਡੀ ਉਸਤਾਦ ਜੀ ਹੁਣਾਂ ਨੂੰ ਹਲੇ ਥੋੜੇ ਦਿਨ ਹੀ ਹੋਏ ਪੱਗ ਮਿਲੀ ਆ ਉਸਤਾਦੀ ਦੀ ਤੇ ਉਸਤਾਦੀ ਦੇ ਅਹੁਦੇ ਤੇ ਆ ਗਏ ਨੇ ਸੈਂਡੀ ਉਸਤਾਦ ਜੀ ਹੁਣੀ, ਠੀਕ ਹੈ ਜੀ। ਆਹ ਇੱਧਰ ਆਪਣੇ ਮਹਾਜਨ ਉਸਤਾਦ ਜੀ ਹੁਣੀ, ਠੀਕ ਹੈ ਜੀ, ਮੇਨ ਛੱਤ ਬਬਲੂ ਉਸਤਾਦ ਜੀ ਹੁਣਾਂ ਦੀ, ਨਾਲ ਆਪਣੇ ਚਾਚਾ ਜੀ, ਠੀਕ ਹੈ ਜੀ, ਗੁਰਦਾਸਪੁਰੋਂ। ਅਮਨ ਭਾਈ ਬਟਾਲੇ ਤੋਂ, ਇੱਧਰ ਆਪਣੇ, ਠੀਕ ਹੈ ਜੀ।
ਆ ਮੇਰਾ ਮਾਇਨ ਪੁੱਤ ਗੁਰਦਾਸਪੁਰ ਤੋਂ। ਉਹ ਅਮਨ ਭਾਜੀ ਬਟਾਲਾ।
ਹਾਂਜੀ।
ਲਾਡੀ ਉਸਤਾਦ ਜੀ ਕੜਿਆਂ ਵਾਲੇ।
ਹਾਂਜੀ।
ਸੋਨੂ।
ਸੋਨੂ ਭਾਈ 88 ਫੁੱਟ ਰੋਡ ਵਾਲੇ ਜਿਮ ਵਾਲੇ ਭਾਈ ਹੁਣੀ, ਠੀਕ ਹੈ ਜੀ। ਆ ਲੋ ਜੀ, ਵੱਡੇ ਉਸਤਾਦ ਜੀ ਹੁਣੀ ਕਰਦੇ ਹੋਏ ਸ਼ੌਂਕ ਪਰਿੰਦੇ ਦਾ। ਇੱਧਰ ਵੀ ਵੱਡੇ ਉਸਤਾਦ ਜੀ ਹੁਣੀ ਸ਼ੌਂਕ ਕਰਦੇ ਹੋਏ।
ਗੁਰਵਿੰਦਰ ਭਾਈ, ਇਹ ਸਭ ਤੋਂ ਫੇਵਰਟ ਕਬੂਤਰ ਮੇਰਾ ਇਹ ਹੈ ਯਾਰ ਸਖੀ ਦੇ ਘਰੋਂ ਬਸ।
ਲੋ ਜੀ।
ਹੁਣ ਤੁਸੀਂ ਦੇਖੋ ਇਹ ਚ ਕੀ ਆ, ਮੈਨੂੰ ਨਹੀਂ ਪਤਾ, ਮੈਨੂੰ ਕਬੂਤਰਬਾਜ਼ੀ ਨਹੀਂ ਆਉਂਦੀ।
ਇਹ ਵੀ ਉਧਰੋਂ ਆਇਆ?
ਨਹੀਂ, ਇਹ ਹੈਪੀ ਭਾਈ ਵੱਲੋਂ ਗਿਫਟ ਆਇਆ ਮੈਨੂੰ। ਸੌਰੀ ਸਾਹਿਬ, ਕਿੱਦਾਂ ਲੱਗਿਆ ਗੁਰਵਿੰਦਰ ਭਾਈ? ਸੱਚੀ ਦੱਸਣਾ, ਸੱਚੀ ਦੱਸਣਾ।
ਬਹੁਤ ਵਧੀਆ, ਕੋਈ ਵੀ ਜਿਹੜਾ ਉਹਦਾ ਨਾਂ ਹੈ ਉਸ ਲੈਵਲ ਦਾ ਹੈਗਾ।
ਬਹੁਤ ਵਧੀਆ ਬਣਾ ਲੈਂਦਾ।
ਇਹ ਆਪਣੇ ਵੀਰ ਜੀ ਨੇ, ਗੁਰਵਿੰਦਰ ਵੀਰ ਜੀ, ਜਿਹੜਾ ਸਿੰਗਰ, ਆਪਣੇ ਸਿੰਗਰ ਭਾਜੀ ਨਾਲ ਗਾਣਾ ਕੱਢਿਆ ਜੀ ਆਪਣਾ ਬਹੁਤ ਵਧੀਆ। ਹਾਂਜੀ, ਬਿਲਕੁਲ।
ਹੈਲੋ ਜੀ।
ਡੀਐਸਪੀ ਸਾਹਿਬ ਨੇ, ਇਹ ਵੀ ਡੀਐਸਪੀ ਸਾਹਿਬ।
ਲੋ ਜੀ, ਵੱਡੇ ਉਸਤਾਦ ਜੀ ਹੋਣੀ ਤੀਸਰੇ ਪਰਿੰਦੇ ਦਾ ਸ਼ੌਂਕ ਕਰਦੇ ਹੋਏ।
ਬਹੁਤ ਬਹੁਤ thank you ਹੈ ਮੇਰੇ ਵੀਰ ਦਾ, ਇਹਨੇ ਦੋ ਕਬੂਤਰ ਆਪਾਂ ਨੂੰ ਗਿਫਟ ਦਿੱਤੇ ਨੇ, ਇੱਕ ਮੱਘਰ
ਹੈਪੀ ਵੀਰ ਜੀ ਵੱਲੋਂ ਦੋ ਕਬੂਤਰ ਗਿਫਟ ਆਏ ਜੀ, ਠੀਕ ਹੈ ਜੀ।
ਆਏ ਨੇ।
ਹੈਪੀ ਭਾਜੀ, ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ, ਆਪਣੀ ਘਰੇਲੂ ਬਰੀਡ ਹੈ ਕਿਵੇਂ ਹੈ?
ਨਹੀਂ, ਇਹ ਭਾਜੀ ਮਤਲਬ ਕ੍ਰਾਸ ਉੱਧਰ ਦਾ ਪਰਿੰਦਾ, ਪਾਰ ਦਾ।
ਪਾਰ ਪਾਰ।
ਪਾਰ ਦਾ ਪਰਿੰਦਾ, ਪਰ ਇਹਦੀ ਹਿਸਟਰੀ ਹੈਗੀ ਹੈ।
ਤਸਵੀਰ ਵਾਲੇ।
ਪਿੱਛੋਂ ਪਤਾ ਕੀਤਾ ਸੀ ਸਾਰਾ ਤੇ ਉਹ ਕਹਿੰਦੇ ਕਿ ਰੱਖੋ ਤੁਸੀਂ, ਫੇਰ ਹੀ ਲਿਆਓ।
ਤਸਵੀਰ ਵਾਲਿਆਂ ਤੋਂ।
ਇਹ ਖਾਲੜੇ ਲਿਆਏ ਭਾਜੀ ਕਬੂਤਰ।
ਕਿੱਦਾਂ ਲੱਗਿਆ ਸਰਵਣ ਭਾਈ ਕਬੂਤਰ, ਜਾਨਵਰ ਕਿੱਦਾਂ ਲੱਗਿਆ? ਠੀਕ ਹੈ।
ਸਖੀ ਦੇ ਘਰ ਦੇ ਜੀ, ਉਸਤਾਦ ਹੋਣਾਂ ਨੇ ਮੰਗਾਏ ਉਹ।
ਇਹਦੇ ਨਾਲ ਮਾਦੀ ਉਸਤਾਦ ਜੀ ਦਿਖਾਉਣਾ।
ਮੇਰਾ ਸ਼ੌਂਕ ਕਰਾ ਦੇ।
ਮਾਦੀ ਮੇਰੇ ਸ਼ਾਗਿਰਦ ਨੇ ਮੈਨੂੰ ਗਿਫਟ ਕੀਤੀ, ਹੁਣ ਗਿਫਟ ਹੀ ਆਣੇ ਨੇ ਅਜੇ।
ਠੀਕ ਹੈ ਉਸਤਾਦ ਜੀ।
ਉਸਤਾਦ ਜੀ, ਇਹ ਵਾਕਈ ਕਬੂਤਰ ਹੈ, ਕਬੂਤਰ ਦੀ ਨਸਲ ਹੈ ਭੈਣ।
ਬਿਲਕੁਲ ਜੀ, ਇਹ ਜਿਹੜਾ ਇਹਦੇ ਬਾਰੇ ਜੋ ਵੀ ਕਹੋ।
ਅੱਖ ਦਾ ਸ਼ੌਂਕ ਕਰਾ ਦੇ ਸਹੀ ਤਰੀਕਾ।
30 ਸਾਲ।
ਲੋ ਜੀ, ਇਹ ਔਜਲਾ ਉਸਤਾਦ ਜੀ ਨਾਲ ਦੇ ਟੈਡੀ ਕਬੂਤਰ ਆ ਤੇ ਇਹ ਪਿਓਰਟੀ ਦੇ ਵਿੱਚ ਉਸਤਾਦ ਜੀ ਹਨਾ।
ਆ ਲੋ ਜੀ, ਕਰੋ ਜੀ ਸਖੀ ਉਸਤਾਦ ਜੀ ਹੋਣਾਂ ਦੇ ਘਰ ਦਾ ਪਰਿੰਦਾ, ਠੀਕ ਹੈ ਜੀ, ਉਹਨਾਂ ਦੀ ਬਰੀਡ ਚੋਂ।
ਕਲੋਜ਼ ਕਰਨੀ ਜ਼ੂਮ।
ਹਾਂਜੀ, ਆ ਲੋ ਜੀ।
ਦਿੱਲੀ ਵਾਲੇ ਨੀਟੇ ਉਸਤਾਦ ਜੀ ਹੋਣੀ।
ਇਹ ਇਹਦੀ ਅੱਖ ਜੀ, ਠੀਕ ਹੈ ਜੀ।
ਤੇ ਇਹ ਜਿਹੜਾ
ਨੋਕ ਤੇ ਅੱਖ ਤੁਸੀਂ ਦੇਖ ਸਕਦੇ ਹੋ, ਅੱਖ ਤੇ ਪੂਰਾ ਫੋਕਸ ਜੇ ਆਪਣਾ। ਤੇ ਬਾਕੀ ਲਾਈਕ ਕਮੈਂਟ ਕਰਕੇ ਤੁਸੀਂ ਸਾਰੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਜੀ ਪਰਿੰਦਾ। ਤੇ ਬਾਕੀ ਹੁਣ ਪਰ ਪੱਲੇ ਤੇ ਆਉਂਦੇ ਆ ਜੀ। ਆ ਲੋ ਜੀ, ਆਹ ਇਹਦਾ ਪਰ ਕੁੰਦਾ ਜੀ, ਠੀਕ ਹੈ ਜੀ।
ਕੁੰਦੇ ਦਾ ਸ਼ੌਂਕ ਕਰਾ ਦੇ।
ਅਸਮਾਨੀ ਰੰਗ ਲੱਗੇ ਹੋਏ ਜੀ।
ਉਧਰਲੇ ਕੁੰਦੇ ਦਾ ਆਹ ਪੰਜੇ ਜੀ।
ਫੁੱਲ ਬੰਤਰ ਵਿਖਾ ਦਿਓ।
ਉਸਤਾਦ ਜੀ, ਬੈਲੈਂਸ ਕਰਾਇਓ ਮਾੜਾ ਜਿਹਾ ਚੈੱਕ।
ਆ ਜੀ ਦੂਸਰਾ।
ਆ ਲੋ ਜੀ, ਆਹ ਇਹਦਾ ਬੈਲੈਂਸ ਜੀ, ਸਿੰਗਲ ਪੱਤਾ ਬੈਲੈਂਸ ਜੀ, ਠੀਕ ਹੈ ਜੀ।
ਸਿੰਗਲ ਸਿੰਗਲ ਆ।
ਤਾਂ ਸ਼ੁਰੂਆਤ ਆ ਦੇਖਦੇ ਹਾਂ
ਇਹ ਦੂਸਰਾ ਪੱਲਾ ਜੀ।
ਵਿਖਾਇਓ ਉਸਤਾਦ ਜੀ।
ਇਹ ਕਾਂਟੇ ਵਾਲੇ ਟੈਡੀ ਆ ਜਾਣਗੇ ਉਸਤਾਦ ਜੀ।
ਵਾਈਬ੍ਰੇਸ਼ਨ ਨਹੀਂ, ਦੂਸਰੇ ਆ।
ਓਕੇ, ਇਹ ਇਹਦੇ ਪੰਜੇ ਜੀ,
ਇਹ ਤੁਹਾਡੇ
ਜੀ, ਵੇਖ ਲਓ ਜੀ।
ਠੀਕ ਹੈ ਜੀ, ਇਹ ਇਹਦੇ ਪੰਜੇ ਜੀ।
ਕੋਲ ਇਹਦਾ ਭਰਾ, ਇਹ ਤੁਹਾਡੇ ਘਰ ਦਾ ਬੱਚਾ ਆ।
ਹਾਂਜੀ
ਇਹ ਉਹ ਚੀਜ਼ ਹੋਏਗੀ ਜੋ ਅਸੀਂ ਲੱਭਦੇ ਹਾਂ।
ਹਾਂਜੀ ਹਾਂਜੀ, ਠੀਕ ਹੋ ਗਿਆ ਉਸਤਾਦ ਜੀ। ਸ਼ਾਇਦ ਬੱਚੇ ਪਾਲਦਾ ਪਿਆ ਉਸਤਾਦ ਜੀ।
ਹਾਂ ਹਾਂ, ਬੱਚਿਆਂ ਤੇ ਬੱਚੇ ਪਾਲਦਾ ਵਾ।
ਹਾਂਜੀ ਹਾਂਜੀ ਹਾਂਜੀ, ਮੂੰਹ ਤੋਂ ਪਤਾ ਲੱਗਦਾ ਪਿਆ ਜੀ।
ਕਿਆ ਬਾਤ ਹੈ ਜੀ।
ਠੀਕ ਹੋ ਗਿਆ ਜੀ ਉਸਤਾਦ ਜੀ। ਦੂਸਰੇ ਪਰਿੰਦੇ ਦਾ ਸ਼ੌਂਕ, ਠੀਕ ਹੈ ਜੀ।
ਹਾਂ, ਗਰਮ ਹੋ ਜੇ।
ਇਹ ਇਹਦਾ ਪਰ ਪੱਲਾ ਜੀ, ਪਰ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇਹ ਕਹਿਣ ਦੇ ਮੁਤਾਬਕ ਸੀਐਮ ਪਾਰਟੀ ਦਾ ਜੀ।
ਕਿੱਦਾਂ ਜਾਨਵਰ।
ਸੀਐਮ ਪਾਰਟੀ ਨਾਲ ਗੱਲ ਵੀ ਹੋਈ ਹੈ ਜੀ ਉੱਧਰ ਆਪਣੀ ਸੀਐਮ ਪਾਰਟੀ ਨਾਲ, ਹੈਪੀ ਭਾਜੀ ਹੁਣਾਂ ਦੀ।
ਉਸਤਾਦ ਜੀ, ਫੜਾਇਓ ਮੈਨੂੰ ਉਸਤਾਦ ਜੀ।
ਇਹ ਹੈਪੀ ਭਾਜੀ ਹੁਣੀ ਕਹਿੰਦੇ ਵੀ ਇਹ ਸੀਐਮ ਪਾਰਟੀ ਦਾ ਜੀ। ਇਹ ਲੋ ਜੀ, ਕਰੋ ਜੀ ਸ਼ੌਂਕ ਇਹਦੀ ਅੱਖ ਦਾ, ਇਹਦੀ ਅੱਖ ਜੀ, ਠੀਕ ਹੈ ਜੀ। ਉਸਤਾਦ ਜੀ ਆਏਗਾ ਗੋਲਡਨ ਜੀ ਉਸਤਾਦ ਜੀ ਆਏਗਾ।
90 ਰੁਪਏ ਦੀ ਰੈੱਡ ਬੋਲ ਆਉਂਦੀ ਹੈ, ਉਹਨੂੰ 200 ਦੇਣ ਲੱਗਾ।
ਟੋਸ ਲੱਗਾ ਜੀ ਢਾਈ ਵਾਲਿਆਂ ਚ।
ਠੀਕ ਹੈ ਜੀ।
ਦੀ ਮਾਰ ਮਾਰ
ਇਹ ਬੈਲੈਂਸ ਬਹੁਤ ਸੋਹਣਾ ਬੈਲੈਂਸ ਜੀ ਇਹਦਾ ਵੀ, ਠੀਕ ਹੈ ਜੀ।
ਦਿਖਾਈਓ ਭਾਜੀ।
ਬਾਕੀ ਇਹ ਪੂਛ ਖੋਲ ਕੇ ਵਿਖਾਉਂਦੇ ਪਏ ਨੇ ਵੱਡੇ ਉਸਤਾਦ ਜੀ ਹੁਣੀ ਆਪਣੇ, ਠੀਕ ਹੈ ਜੀ।
ਸਾਲਾ ਵਾਲਾ ਵੇਂਦਾ ਪੁੱਤਰ ਗਿਆ ਤੇ
ਸਰਦਾਰ ਕੁਲਤਾਰ ਸਿੰਘ ਜੀ,
ਲਓ ਜੀ, ਸਰਦਾਰ
ਚਲੋ ਕੋਈ ਨਹੀਂ।
ਬਾਜਵਾ ਗੈਸ ਏਜੰਸੀ ਵਾਲੇ, ਠੀਕ ਹੈ ਜੀ, ਬਾਜਵਾ ਗਰੁੱਪ
ਕੁਲਵਿੰਦਰ ਸਿੰਘ ਉਸਤਾਦ ਜੀ ਹੋਣੀ ਸ਼ੌਂਕ ਕਰਦੇ ਹੋਏ ਕਬੂਤਰ ਦਾ।
ਬੈਲੈਂਸ ਬੜਾ ਉੱਚਾ, ਬੈਲੈਂਸ ਬਹੁਤ ਵਧੀਆ ਇਹਦਾ।
ਆਪਣਾ। ਹਾਂਜੀ,
ਬੈਲੈਂਸ ਬੜਾ ਇਹਦਾ, ਇਹਦੀ ਵਾਪਸੀ ਬਹੁਤ ਅੱਛੀ ਹੈ।
ਓਕੇ।
ਹਾਂਜੀ ਹਾਂਜੀ ਭਾਜੀ।
ਲੋ ਜੀ, ਉਸਤਾਦ ਜੀ ਕਹਿੰਦੇ ਇਹਦੀ ਵਾਪਸੀ ਵੀ ਬਹੁਤ ਅੱਛੀ ਹੈਗੀ ਜੀ ਇਹ ਪਰਿੰਦੇ ਦੀ।
ਬਹੁਤ ਅੱਛੀ ਵਾਪਸੀ, ਵਾਪਸੀ ਬਹੁਤ
ਨਹੀਂ, ਮੈਂ ਉਹ ਚੀਜ਼ ਨਹੀਂ ਦੇਖਦਾ, ਉਹ ਹੋਰ ਚੀਜ਼ ਦੇਖਣ ਡਿਆ ਭਾਜੀ। ਭਾਜੀ ਭਾਜੀ, ਹਰ ਬੰਦੇ ਨੇ
ਲੋ ਜੀ, ਇਹ ਮਾਦੀ ਜੇ, ਠੀਕ ਹੈ ਜੀ।
ਪਹਿਲੀ ਲੱਗੀ
ਤੇ ਇਹਦੀ ਇੱਕ ਪੱਠੀ ਉਸਤਾਦ ਜੀ, ਇਹਦੀ ਇੱਕ ਪੱਠੀ ਗਾੜੀ ਤੁਹਾਡੇ ਕੋਲ
ਇਹਦਾ
ਇਹਦੀ ਪੱਠੀ
ਗਈ।
ਮੇਰੇ ਕੋਲ ਆ।
ਹਾਂਜੀ, ਇਹ ਆਪਣੇ ਵੱਡੇ ਉਸਤਾਦ ਜੀ ਹੁਣੀ, ਕਪਲ ਕੌਸ਼ਲ ਉਸਤਾਦ ਜੀ ਹੁਣੀ,
ਪੱਠੀ ਕੌਸ਼ਲ ਸਾਹਿਬ ਕੋਲ।
ਉਹ ਜਿਹਦੇ ਕੋਲ ਮਾਦੀ ਲਿਆਂਦੀ ਹੈ ਨਾ, ਉਹਦੇ ਕੋਲ ਨਰ ਦੀ ਫੋਟੋ ਆ।
ਡੀਐਸਪੀ ਸਾਹਿਬ ਕੋ ਇੱਕ ਪੱਠੀ ਗਈ ਜੇ ਇਹਦੀ ਗਾੜੀ ਧੀ ਇਹਦੀ, ਠੀਕ ਹੈ ਜੀ। ਇਹਦੀ ਅੱਖ ਜੇ,
ਇੱਕ ਭਾਈ ਨੇ ਇੱਥੇ ਲਿਆਂਦਾ ਤਸਵੀਰ ਵਾਲਾ, ਮਾਦੀ ਲਿਆਂਦੀ, ਉਹ ਕਹਿੰਦੇ ਹੈਪੀ ਆਇਆ ਤੇ ਇਹਦੇ ਕੋਲ ਉੱਡ ਗਈ।
ਅੱਖ ਰਿੰਗ ਚੈੱਕ ਕਰ ਸਕਦੇ ਹੋ ਤੁਸੀਂ ਅੱਖ ਦੇ, ਪਲਕਾਂ ਜੋ ਕਿ ਸੰਧੂਰੀ ਪਲਕਾਂ ਦੀ ਹੈਗੀ ਜੇ, ਠੀਕ ਹੈ ਜੀ।
4 ਦਿਨ ਇੱਥੇ ਰੁਲਦੀ ਰਹੀ, ਇਹਨਾਂ ਨੂੰ ਲੱਭੀ ਨਹੀਂ। ਫਿਰ ਇਹ ਕਹਿੰਦੇ ਮਾਦੀ ਮੈਂ ਉਹਦੇ ਨਰ ਨਾਲ
ਤੇ ਨੋਕ ਵੀ ਤੇ ਅੱਖ ਵੀ। ਇਹ ਤੁਸੀਂ ਲਾਈਕ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦਾ ਪਰਿੰਦਾ ਲੱਗਾ ਜੀ ਔਜਲਾ ਉਸਤਾਦ ਜੀ ਹੁਣਾਂ ਦੇ ਘਰ ਦਾ, ਠੀਕ ਹੈ ਜੀ। ਤੇ ਕਟਿੰਗ ਕੀਤੀ ਹੋਈ ਜੇ,
ਉਸਤਾਦ ਜੀ, ਕਿਉਂ ਕਬੂਤਰ ਦਾ ਜਲੂਸ ਕੱਢੀ ਜਾਂਦੇ ਹੋ?
ਹਾਂਜੀ, ਠੀਕ ਹੈ ਜੀ। ਆਹ ਉਹਦਾ ਬੈਲੈਂਸ ਜੀ, ਆਹ ਬੈਲੈਂਸ ਜੇ ਜੀ। ਆਹ ਪੂਰੀ ਦੁਮ
ਇਹਦਾ 90,000 ਦਾ ਲਿਆ ਜੋੜਾ, ਜਿਹੜਾ 90,000 ਦਾ ਜੋੜਾ ਲਿਆ।
ਖੋਲ ਕੇ ਦਿਖਾਉਂਦੇ ਹੋਏ,
90,000 ਪਾਕਿਸਤਾਨ ਦਾ, ਇੱਥੇ ਦਾ ਨਹੀਂ।
ਠੀਕ ਹੈ ਜੀ।
ਅੱਛਾ
ਅੱਜ
ਤੇ
ਇਹ ਲਾਇਆ ਟੈਡੀ ਨੇ ਦਾ ਬੱਚਾ ਦਿਖਾਉਣਾ, ਕਿਆ ਬਾਤ ਆ ਸਾਜੀ, ਏਡੀ ਬੇਲਾ ਤੇ ਭੈਣ ਚੋ ਨੀਲੀਆਂ ਅੱਖਾਂ।
ਅੱਛਾ, ਵੀ ਉਧਰੋਂ ਆਇਆ।
ਸਹੀ ਹੈ, ਸਹੀ ਹੈ।
ਮੈਂ ਕੱਪ ਜੀ ਸਭ ਆਓਗੇ ਯਾਰ ਕੀ।
ਉਸਤਾਦ ਜੀ, ਮੈਂ ਛੱਤ ਬਣਾਈ ਹੈ ਸ਼ੌਂਕ ਨੂੰ, ਆਪਣੇ ਸ਼ੌਂਕ ਨੂੰ। ਆ ਕੋਸ਼ਿਸ਼ ਜ਼ਰੂਰ ਕਰਾਂ, ਇੱਕ ਵਾਰੀ ਜ਼ਰੂਰ ਆਵਾਂ ਛੱਤ
ਆ ਪੰਜੇ ਜੇ ਇਹਦੇ, ਠੀਕ ਹੈ
ਇੱਕ
ਤੇ, ਇੱਕ ਵਾਰੀ ਉੱਡੇ।
ਜੀ,
ਵਾਰੀ ਨਹੀਂ, ਹਰ ਸਾਲ ਹੀ ਉੱਡੇਗੀ, ਕੋਈ ਗੱਲ ਨਹੀਂ।
ਕੋਸ਼ਿਸ਼ ਮੇਰੀ ਇਹ ਹੈ ਕਿ 2026 ਚ ਉੱਡੇ, ਪਰ ਮੈਂ ਵੀ ਫੁਕਰੀਆਂ ਕੱਢੀ ਜਾਵਾਂ, ਮੈਂ
ਪੂਰੇ ਖਸ਼ਕ ਪੰਜੇ ਜੇ। ਮੋਜ ਆ ਉਸਤਾਦ ਜੀ ਪੰਜਾਂ ਤੇ ਮਾੜੀ ਮਾੜੀ।
ਨਹੀਂ
ਕੋਸ਼ਿਸ਼ ਜ਼ਰੂਰ ਕਰਾਂਗਾ।
ਓਕੇ,
ਨਹੀਂ, ਮੋਈ ਨਹੀਂ, ਵੈਸੇ ਡਰਾਈ ਹੈ, ਡਰਾਈ ਹੈ,
ਹਾਂ ਠੀਕ ਹੈ ਜੀ,
ਬਿਲਕੁਲ ਕੋਸ਼ਿਸ਼ ਜ਼ਰੂਰ ਹੋਏਗੀ।
ਠੀਕ ਹੋ ਗਿਆ ਉਸਤਾਦ ਜੀ।
ਬੜੀ ਅੱਛੀ।
ਆ ਲੋ ਜੀ 90,000 ਵਾਲੀ ਬਰੀਡ,
ਫਿਰੋਜ਼ਪੁਰੀਆਂ ਚੋਂ ਹੈ,
ਨਸਲ ਤਰਪੀ
ਠੀਕ ਹੈ ਜੀ, ਇਹ 90,000 ਵਾਲੀ ਬਰੀਡ ਹੈਗੀ ਏ।
ਫਿਰੋਜ਼ਪੁਰੀਆਂ।
ਅੱਖ ਚੈੱਕ ਕਰ ਲਓ ਤੁਸੀਂ, ਠੀਕ ਹੈ ਜੀ।
ਇਹ ਡਾਇਰੈਕਟ ਐਕਸਪੋਰਟ ਹੋਇਆ ਉਧਰੋਂ ਹੀ,
ਇਹ ਡਾਇਰੈਕਟ ਆਇਆ ਜੀ ਦੁਬਈ ਤੋਂ।
ਪਰ ਦੁਬਈ ਤੋਂ। ਐਵੇਂ ਮੁੜ ਕੇ ਫੇਰ ਬੈਨ ਨਾ ਲੱਗ ਜਾਏ।
ਹਾਂ ਆ ਲੋ ਜੀ, ਇਹਦਾ ਬੈਲੈਂਸ ਪਰ ਪੱਲੇ ਦਾ ਸ਼ੌਂਕ ਕਰਾਉਂਦੇ ਹੋਏ ਆਪਣੇ ਵੱਡੇ ਉਸਤਾਦ ਜੀ ਹੋਣੀ, ਠੀਕ ਹੈ ਜੀ। ਇਹ ਪੰਜਿਆਂ ਦਾ ਸ਼ੌਂਕ,
ਉਸਤਾਦੋ ਕੋਈ ਦੱਸੋ, ਗੁਰਵਿੰਦਰ ਭਾਜੀ, ਗੱਬੜ ਭਾਜੀ, ਕੋਈ ਭਵਿੱਖਬਾਣੀ ਕਰੋ ਕੁਛ।
ਠੀਕ ਹੈ ਜੀ। ਹਾਂਜੀ ਠੀਕ ਹੋ ਗਿਆ ਉਸਤਾਦ ਜੀ,
ਚੈੱਕ ਕਰੀ।
ਕਬੂਤਰਾਂ ਇਸ ਮੰਚ ਜੀ ਬਹੁਤ ਅੱਛੇ ਕਬੂਤਰ ਹੈ ਜੀ।
ਲਿਆਓ ਜੀ।
ਹੁਣ ਆਹ ਮਾਦੀ ਤੇਜ਼ ਪਰਾਂ ਦੀ ਹੈ, ਆਹ ਤੇਜ਼ ਪਰ ਨੇ,
ਓਕੇ, ਹਾਂ ਠੀਕ ਹੈ ਜੀ,
ਇਹਦੀ ਬਗਲ ਵੀ ਅੱਛੀ ਹੈ, ਕਬੂਤਰ ਤੋਂ
ਇਹ ਉਸ ਮਾਦੀ
ਠੀਕ ਹੋ ਗਿਆ ਸਰ, ਠੀਕ ਹੈ ਜੀ।
ਵਧੀਆ ਬਗਲ ਹੈ, ਕਬੂਤਰ ਤੋਂ ਵਧੀਆ ਇਹਦੇ ਪਰ ਨੇ।
ਹਾਂਜੀ ਤੇ ਬੈਲੈਂਸ ਵੀ ਬੜਾ ਉਸਤਾਦ ਜੀ ਹੈ ਨਾ ਇਹਦਾ।
ਮੈਂ ਅਮਰੀਕਾ 'ਚ ਲੈ ਕੇ ਆਉਂਦਾ
ਬੈਲੈਂਸ ਇਹਦਾ ਉਹਦੇ ਤੋਂ ਵੀ
ਕਿੰਨੀਆਂ ਬਾਰਾਂ ਦੇਖੀਏ
ਆ ਬੈਲੈਂਸ ਦੇਖੋ ਜੀ, ਬਿਲਕੁਲ ਉਹ ਤੋਂ ਵੀ ਪਲੱਸ ਹੈ ਜੀ,
ਪਲੱਸ ਹੈ, ਹੁਣ ਉਹਦੇ ਤੋਂ ਵੀ ਪਲੱਸ ਹੈ।
ਉੱਡਿਆ ਕਿੰਨਾ
ਉਹਦੇ ਤੋਂ ਵੀ ਪਲੱਸ ਬਿਲਕੁਲ।
ਹੁਣ ਸਿਰ ਛੋਟਾ ਹਿਰਨੀ ਵਰਗਾ।
ਦਿਓ ਬਾਇਆ ਸਾਹਿਬ ਨੂੰ,
ਹਾਂਜੀ ਹਾਂਜੀ ਬਿਲਕੁਲ ਜੀ।
ਬਾਇਆ ਸਾਹਿਬ ਇਹ ਵੇਖਿਓ, ਇਹ ਚ ਕਿਹੜਾ ਕੋਈ ਪੈਗ ਆ?
ਆ ਪੂਰਾ ਸਿਰ ਛੋਟਾ ਜੀ। ਹਾਂਜੀ ਠੀਕ ਹੈ ਜੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਹਾਫ ਆਫ ਦਾ ਬਸ ਸਫੀਸ਼ੀਐਂਟ, ਸਫੀਸ਼ੀਐਂਟ।
ਆ ਛੋਟੇ ਸਿਰ ਦੀ ਜੇ ਰੰਗ ਲੱਗੇ 90,000 ਵਾਲੀ ਬਰੀਡ, ਠੀਕ ਹੈ ਜੀ। ਆਪਾਂ ਤੇ 90,000 ਵਾਲੀ
90,000 ਜੀ।
90,000,
ਬਰੀਡ ਵਾਲੀ ਰੱਖਤਾ ਜੇ ਨਾਮ ਇਹਦਾ, ਠੀਕ ਹੈ ਜੀ।
ਬਹੁਤ ਅੱਛੀ।
ਔਜਲੇ ਉਸਤਾਦ ਜੀ, ਇਹਦਾ 90,000 ਵਾਲੀ ਬਰੀਡ ਨਾਂ ਰੱਖਤਾ ਜੀ ਆਪਾਂ ਜੀ।
ਜੋ ਮਹਾਰਾਜ ਤੁਹਾਡਾ ਹੁਕਮ ਹੈ, ਕੋਈ ਗੱਲ ਨਹੀਂ ਮੇਰਾ ਵੀ, ਜੋ ਤੁਹਾਡਾ ਹੁਕਮ ਹੈ, ਜੋ ਤੁਹਾਡਾ ਹੁਕਮ।
ਹਾਂਜੀ ਠੀਕ ਹੈ ਜੀ।
ਇਹ ਲਓ ਜੀ ਫਿਰੋਜ਼ਪੁਰੀ ਮਾਦੀ ਹੈ
ਹਾਂਜੀ ਹਾਂਜੀ ਸ਼ੌਂਕ ਕੀਤਾ ਗਿਆ ਜੀ, ਬਿਲਕੁਲ ਸ਼ੌਂਕ ਕਰਾਤਾ ਉਸਤਾਦ ਜੀ।
ਔਰ ਇਹ ਫਿਰੋਜ਼ਪੁਰ ਦੀ ਮਾਦੀ ਦਾ ਡਾਇਰੈਕਟ ਬੱਚਾ, ਉਹਦੀ ਅੱਖ ਚੈੱਕ ਕਰੋ ਤੁਸੀਂ। ਸੌਰੀ ਥੋੜਾ ਇਹ ਸਖੀ ਵਾਲੇ ਨਾਲ ਕ੍ਰਾਸਿੰਗ, ਸਖੀ ਵਾਲੇ ਕ੍ਰਾਸਿੰਗ ਜਿਹੜਾ ਪਹਿਲਾਂ ਦਾ ਆਇਆ ਤੁਹਾਨੂੰ
ਇਹ ਸਖੀ ਵਾਲੇ ਨਾਲ ਭਾਜੀ ਕ੍ਰਾਸ ਕਰਾਇਆ ਜਿਹੜਾ ਕਬੂਤਰ ਲਗਾਇਆ ਨਾ।
ਹਾਂ ਠੀਕ ਹੈ ਜੀ, ਓਕੇ ਸਹੀ ਹੋ ਗਿਆ ਉਸਤਾਦ ਜੀ।
ਉਹਦਾ ਕ੍ਰਾਸਿੰਗ ਆ ਜੀ। ਇਹ ਸਖੀ ਵਾਲਾ ਪਹਿਲਾ ਪੱਠਾ ਜਿਹੜਾ ਦਿਖਾਇਆ ਤਾਂ ਮਾਦੀ।
ਆ ਲੋ ਜੀ, ਸਖੀ ਵਾਲਿਆਂ ਦੇ ਵਿੱਚੋਂ ਜੋ ਕਰੋਸ ਕਰਾਇਆ ਵਾ,
ਕਰਾਂਗਾ ਠੀਕ 2-3 ਦਿਨ ਚੈੱਕ ਕਰੋ।
ਛੋਟੀ ਕਰ ਦਿਓ।
ਠੀਕ ਹੈ ਜੀ, ਉਹਨਾਂ ਦਾ ਬੱਚਾ ਗਾੜੀ। ਆ ਲੋ ਜੀ, ਉਸੇ ਮਾਦੀ ਦਾ ਇਹ ਦੂਸਰਾ ਬੱਚਾ, ਇਹ ਵੱਡੇ ਉਸਤਾਦ ਜੀ ਹੁਣੀ ਕਰਦੇ ਹੋਏ ਸ਼ੌਂਕ ਜੀ, ਠੀਕ ਹੈ ਜੀ।
ਔਜਲਾ ਦੂਸਰਾ ਬੱਚਾ ਛੋਟਾ ਉਸਤਾਦ ਜੀ ਹੋਣੀ ਸ਼ੌਂਕ ਕਰਾ ਰਹੇ ਆ ਜੀ ਸਾਡੇ ਉਸਤਾਦ ਗੁਰਵਿੰਦਰ ਸਿੰਘ ਜੀ
ਵੀ ਆ ਜਾ,
ਇਹ ਦੂਸਰੀ ਝੋਲੀ ਦਾ ਬੱਚਾ ਜੀ, ਠੀਕ ਹੈ ਜੀ।
ਕਰਾ ਰਹੇ ਆ।
ਇੱਧਰ ਆ ਯਾਰ, ਇੱਧਰ ਆ, ਨਾਮ ਤੈਨੂੰ ਮੈਂ ਕਹਿਣਾ ਵੀ।
ਇਹ ਬੱਚਾ ਜੀ।
ਬੱਚੇ ਦੁੰਬ ਠੀਕ ਕਰ ਗਿਆ।
ਠੀਕ ਹੋ ਗਿਆ ਜੀ।
ਅੱਲਾ ਰੱਖਾ ਬੇਟਾ।
ਇਹ ਬਰੀਡਰ।
ਆ ਬੱਚਾ ਬਰੀਡਰ ਹੈਗਾ। ਹਾਂ, ਇਹ
ਜਾਂ ਬਾਹਰ ਅੱਖ ਦਾ ਦੇਖੋਗੇ ਨਾ।
ਹਾਂਜੀ ਹਾਂਜੀ।
ਬਾਹਰ ਇਹਨਾਂ ਦੀਆਂ ਅੱਖਾਂ ਬਿਲਕੁਲ ਤੁਹਾਨੂੰ ਹੋਰ ਸਹੀ
ਕਲੀਅਰ ਦਿਖਣੀ ਹੈ। ਠੀਕ ਹੋ ਗਿਆ। ਆ ਲੋ ਜੀ, ਬਾਹਰ ਆ ਕੇ ਜਿੱਦਾਂ ਹੈਪੀ ਵੀਰ ਜੀ ਹੋਣਾਂ ਨੇ ਕਿਹਾ ਸੀ, ਠੀਕ ਹੈ ਜੀ, ਵੀ ਇਹਦਾ ਬਾਹਰ ਜਾ ਕੇ ਅੱਖ ਦਾ ਵਿਊ ਆਪਾਂ ਦੇਖਾਂਗੇ, ਤੇ ਇਹ ਦੇਖ ਸਕਦੇ ਹੋ ਤੁਸੀਂ ਵਿਊ, ਬਹੁਤ ਸੋਹਣਾ ਵਿਊ ਆਇਆ ਜੀ ਇਹਦਾ ਅੱਖ ਦਾ ਜੀ। ਇਹ ਪਰਖ ਹੁੰਦਾ ਇਹਦਾ, ਠੀਕ ਹੈ ਜੀ। ਹਲੇ ਛੋਟਾ ਹੀ ਹੈ ਹਲੇ।
ਇਹ ਚੋਗਾ ਲੈਂਦਾ ਬੱਚਾ 20 ਤੋਂ 22 ਦਿਨ ਦਾ ਹੋਏਗਾ ਜਾਂ 25 ਦਿਨ ਦਾ, ਇਸ ਤੋਂ ਜ਼ਿਆਦਾ ਨਹੀਂ।
ਚੋਗਾ ਲੈਂਦਾ ਬੱਚਾ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਹੋ ਗਿਆ ਜੀ।